ਦੁਕਾਨ ਉੱਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਚੋਰ ਇਹ ਤਾਂ ਵਾਰਦਾਤਾਂ ਬਹੁਤ ਹੋਈਆਂ ਆ ਚਾਰ ਪੰਜ ਚੋਰੀਆਂ ਦੇਖੀਆਂ ਹੋਈਆਂ ਅੱਡੇ ਤੇ ਰਾਤ ਆਫੇ ਵਾਰਦਾਤ ਹੋਈ ਆ ਮੌਕੇ ਤੇ ਆ ਗਿਆ ਦੁਕਾਨ ਮਾਲਕ ਆਰ ਐਮ ਪੀ ਡਾਕਟਰ ਇਹ ਹਫਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੈਂ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਕ ਵੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰਾ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਏ ਸੀਗੇ ਸ਼ੱਕੀ ਹਾਲਾਤਾਂ ਚ ਚੋਰ ਤੇ ਦੁਕਾਨਦਾਰ ਦੋਹਾਂ ਦੀ ਹੋ ਗਈ ਮੌਤ ਪੁਲਿਸ ਨੇ ਜਾਰੀ ਕੀ ਕਰੇ ਮੁਲਾਜ਼ਮੇ ਹਨੀ ਔਰ ਮਠਾਂ ਸਾਡੇ ਚੌਕੀ ਚ ਚਾਰ ਮੁਲਾਜ਼ਮਾ ਹੁੰਦੇ ਆ ਉਹ ਕੀ ਕਰਨਗੇ ਕਿੱਥੇ ਜਾਣਗੇ ਰਾਤ ਨੂੰ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ ਅਦਾਲਤ ਨੇ ਪੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕੇ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ ਇਹ ਪਤਾ ਲੱਗਾ ਕਿ ਕਿਹੜੇ ਹਿਸਾਬ ਨਾਲ ਗੋਲੀ ਚਲੀ ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ ਇੱਕ ਚੋਰ ਦੀ ਵੀ ਪਰ ਲੱਗਾ ਮੌਤ ਹੋ ਗਈ ਹੈ ਪਰ ਡੱਡ੍ਹ ਵਿੰਡੀ ਨੂੰ ਆਉਂਦੇ ਆ ਪੌਲ ਦੇ ਉੱਤੇ ਆਮਰ ਜਾਨਾ ਹੀ ਘਟਨਾ ਮਈ ਜਿਵੇਂ ਦੇਖਿਆ ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰ ਗੀਆਂ ਦਿਹਾੜੀ ਕਰਕੇ ਆ ਰਹੀਆਂ ਉਹਨਾਂ ਦਾ ਮੋਬਾਈਲ ਖੋਲਿਆ ਪਣੋਂ ਲੰਗਾ ਮਾਰਕੀਟ ਹੈਗੀ ਆ ਉੱਥੇ ਇਹ ਵਾਰਤਤਾ ਸਹੀ ਰਾਤ ਕੋਈ 1:3 2 ਵਜੇ ਉਹ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ ਉੱਥੇ ਆਏ ਹੈਗੇ ਆ ਉਹਦਾ అలਾਰਮ ਵੱਜਣ ਕਰਕੇ ਇਹਦੇ ਕਿ ਜਾਉਂਦੇ ਗੁੰਡੀ ਵੱਲ ਭੌਣ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਧਿਆਨ ਲੈ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਮੁੱਕਰ ਪਿੱਛੇ ਆ ਕਪੂਰਥਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਪੁਲਿਸ ਅਨੁਸਾਰ ਬੀਤੀ ਰਾਤ ਕਰੀਬ 1.5 2 ਵਜੇ ਸੁਲਤਾਨਪੁਰ ਲੋਧੀ ਦੇ ਪਿੰਡ ਪਾਣੋ ਲੰਗਾ ਦੇ ਅੱਡੇ ਤੇ ਸਥਿਤ ਮਾਰਕੀਟ ਚ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਚੋਰ ਦੁਕਾਨ ਦਾ ਸ਼ਟਰ ਤੋੜ ਰਹੇ ਸਨ ਐਨੰਨੂ ਦੁਕਾਨ ਮਾਲਕ ਡਾਕਟਰ ਗੁਰਚਰਨ ਸਿੰਘ ਨੂੰ ਇਸ ਘਟਨਾ ਬਾਬਤ ਸੂਚਨਾ ਮਿਲਦੀ ਹੈ। ਜਸਤੋਂ ਬਾਅਦ ਚੋਰਾਂ ਨੂੰ ਭਜਾਉਣ ਲਈ ਉਕਤ ਡਾਕਟਰ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਮੌਕੇ ਤੇ ਪਹੁੰਚਦਾ ਜਿੱਥੇ ਕਥਿਤ ਤੌਰ ਤੇ ਚੋਰਾਂ ਦੇ ਨਾਲ ਉਹ ਗੁੱਥਮ-ਗੁੱਥੀ ਹੋ ਜਾਂਦੇ ਨੇ। ਇਸ ਦੌਰਾਨ ਡਾਕਟਰ ਦੀ ਲਾਇਸੈਂਸੀ ਬੰਦੂਕ ਵਿੱਚੋਂ ਫਾਇਰ ਹੋ ਜਾਂਦਾ ਜੋ ਕਥਿਤ ਤੌਰ ਤੇ ਡਾਕਟਰ ਦੇ ਹੀ ਲੱਗ ਜਾਂਦੀ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ ਇਸ ਘਟਨਾ ਵਿੱਚ ਇੱਕ ਚੋਰ ਦੀ ਵੀ ਮੌਤ ਹੋਈ ਹੈ ਜੋ ਕਿ ਪ੍ਰਵਾਸੀ ਮਜ਼ਦੂਰ ਦੱਸਿਆ ਜਾ ਰਿਹਾ ਹੈ ਫਿਲਹਾਲ ਉਸ ਦੀ شناخت ਨਹੀਂ ਹੋ ਸਕੀ ਇਸ ਬਾਬਤ ਗਲਬਤ ਕਰਦੇ ਹੋਏ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਨੇ ਕੀ ਪੁਲਿਸ ਵੱਲੋਂ ਦੋਹਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਦੀਆਂ ਮੋਰਚਰੀਆਂ ਵਿੱਚ ਰਖਵਾ ਦਿੱਤਾ ਅਤੇ ਮਾਮਲੇ ਦੀ ਜਾਂਚ ਜੋਕ ਸ਼ੁਰੂ ਕਰ ਦਿੱਤੀ ਗਈ ਹੈ ਆ ਜੀ ਸਤਿ ਸ਼੍ਰੀ ਅਕਾਲ ਕਹਿੰਗੇ ਅਸੀਂ ਲੰਬੜਾ ਦਾ ਇਸ਼ਾਲਾ ਪਰ ਦੋਨੇ ਤੋਂ ਮਿੱਥ ਵਾਰਦਾਤਾਂ ਬਹੁਤ ਹੁੰਦੀਆਂ ਆ ਚਾਰ ਪੰਜ ਚੋਰੀਆਂ ਤਾਂ ਇੱਥੇ ਹੋਈਆਂ ਅੱਡੇ ਤੇ ਤੇ ਰਾਤ ਆਫੇ ਵਾਰਦਾਤ ਹੋਈ ਆ ਸਾਡੇ ਭਰਾ ਸੀ ਬਣੇ ਸੀ ਬਹੁਤ ਨਾਲ ਸੀ ਰਾਤ ਵੀ ਆਈ ਲੈ ਰਾਤ ਵੀ ਇਹਦਾ ਕਰਕੇ ਇੱਥੇ ਕੋਈ ਗਸ਼ਤ ਵਗਾਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਜ ਨੂੰ ਬਣਾਉਣ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਵਿਚਾਰੀ ਕੀ ਕਰੇ ਮੁਲਾਜ਼ਮੀ ਹਨੀ ਤਾਂ ਮਠਾਣ ਸਾਡੇ ਚੌਕੇ ਚ 4 ਮੁਲਾਜ਼ਮ ਹੁੰਦੇ ਆ ਉਹ ਕੀ ਕਰਨਗੇ ਕਿੱਥੇ ਜਾਣਗੇ ਰਾਤ ਨੂੰ ਆਇ ਸਰਕਾਰ ਦੇ ਮੁਲਾਜ਼ਮ ਸਰਕਾਰ ਹੀ ਨਹੀਂ ਦੇਰੀ ਸਰਕਾਰ ਮੁਲਾਜ਼ਮ ਨੂੰ ਦੇਵੇ ਤਾਂ ਹੁੰਦੀਆਂ ਰਹਿੰਦੀਆਂ ਇੱਥੇ ਹੁੰਦੀਆਂ ਜੀ ਰੋਜ਼ ਹੀ ਹੁੰਦੀਆਂ ਪਰ ਫਿਰ ਮੇਰੇ ਪਿੰਡ ਹੋਈ ਜਾਂ ਪੌਲ ਥੱਲੇ 4:30 ਵਜੇ ਆਉਂਦੇ ਆਲਰੇਡੀ ਯਾ ਲੱਟ ਲਿਆ ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ ਇਹ ਸਾਡੇ ਭਾਈ ਸਾਹਿਬ ਹੀ ਸੀ ਬਹੁਤ ਨੇੜ ਸੀ ਸਾਡਾ ਇਹਨਾਂ ਨਾਲ ਹਾਂਜੀ ਭਰਾਵਾਂ ਨਾਲ ਜ਼ਿਆਦਾ ਸੀ ਕੀ ਘਟਨਾ ਵਾਪਰੀ ਕਿ ਬਣਾ ਬੜਾ ਪਰੇਸ਼ਾਨ ਲੱਗਾ ਤੁਹਾਨੂੰ ਨਹੀਂ ਕੋਈ ਨਹੀਂ ਮੈਂ ਹੁਣੇ ਆਇਆ ਪਿੰਡ ਪਤਾ ਲੱਗਾ ਸਵੇਰੇ ਫੋਨ ਗਿਆ ਤੇ ਹੁਣ ੱਲੇ ਆ ਪਤਾ ਲੈਣੇ ਨਾਮ ਤੇ ਅੱਜ ਕੀ ਕਹਣਾ ਚਾਹੋ ਹਾਂਜੀ ਮੈਂ ਕੁਲਦੀਪ ਸਿੰਘ ਸਾਫ ਦਾ ਸਰਪੰਚ ਪਿੰਡ ਦੁਰਗਾਪੁਰ ਤੋਂ ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ ਅੱਡਾ ਪਣ ਲੰਗਾ ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਡੀਆਂ ਤੋਂ ਕੋਈ 30 35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ ਡਾਕਟਰ ਇਹ ਆਪੇਸ਼ਾ ਹੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ ਤੇ ਅੱਗੇ ਕੋਈ ਹਫਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੇ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂ ਕੇ ਹਟੇ ਤੇ ਰਾਤੀ ਇਹਨਾਂ ਨੂੰ ਇੱਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਹਾ ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰਾ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਏ ਸੀਗੇ ਇਹ ਡਾਕਟਰ ਗੁਰਚਰਨ ਸਿੰਘ ਜੀ ਦੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਆਉਂਦਿਆਂ ਨੂੰ ਸ਼ਟਰ ਤੋੜਨ ਡੇ ਸੀਗੇ ਅਬਦੁੱਲ ਰਫਦਮ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ ਇਹ ਪਤਾ ਲੱਗਾ ਕਿਹੜੇ ਹਸਾਬ ਨਾਲ ਗੋਲੀ ਚਲੀ ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ ਤੇ ਸਾਡੇ ਦੇ ਇੱਥੇ ਏਰੀਆ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ ਉੱਥੇ ਪੁਲ ਦੇ ਉੱਤੇ ਉਦੋਂ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਰਜਾਨਾ ਹੀ ਘਟਨਾਵਾਂ ਹੋਈਆਂ ਹੁੰਦੀਆਂ ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ ਉਹਨਾਂ ਦਾ ਮੋਬਾਈਲ ਖੋਲਿਆ ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ ਉਹਦਾ ਮੋਬਾਈਲ ਤੇ ਨਗਦੀ ਕੋਈ ਇੱਕ ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ ਉਹਦਾ ਮੋਬਾਈਲ ਤੇ 1800 ਰੁਪਇਆ ਉਹਦਾ ਵੀ ਖੋਇਆ ਅਸੀਂ ਸਰਕਾਰ પાસે ਇਹ ਮੰਗ ਕਰਦੇ ਦਿਨੋ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਵਾ ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਸਾਡੇ ਲਾਗੇ ਸ਼ਾਕੇ ਇੱਥੇ ਚੌਕੀ ਦਿੱਤੀ ਜਾਵੇ ਜਦ ਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ ਚੌਕੇ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘਟਨੇ ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ ਇਸ ਕਰਕੇ ਜਿੰਨੇ ਵੀ ਅਸੀਂ ਕਹਿੰਨੇ ਵੱਤ-ਵੱਤ ਪੁਲਿਸ ਮਹੱਈਆ ਕਰਵਾਏ ਜੋ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ ਸਾਨੂੰ ਸਰਕਾਰ ਸਰਕਾਰ ਤੋਂ ਇਹ ਹੀ ਆ ਵੀ ਸਾਨੂੰ ਪੁਲਿਸ ਮਹੱਈਆ ਕਰਵਾਈ ਹੈ ਜੋ ਦਿਨੋ ਦਿਨ ਲੁੱਟਾਂ ਘੁਵਾਦ ਰਹੀਆਂ ਜਾਂ ਰਹੀਆਂ ਇਹਨਾਂ ਦੇ ਨੱਥ ਪਾਈ ਜਾਵੇ ਰਾਤ ਇੱਕ ਕੰਨਾ ਵਪਰੀ ਹੈ ਜਿੱਥੋਂ ਦੀ ਕੰਨਾ ਕਿ ਕੀ ਮਾਮਲਾ ਸੱਜੇ ਭਾਣੋ ਲੰਗਾ ਮਾਰਕੀਟ ਹੈਗੀ ਆ ਉੱਥੇ ਇਹ ਵਾਰਤ ਸੋਈ ਰਾਤ ਕੋਈ 1.5 2 ਵਜੇ ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ ਉੱਥੇ ਆਏ ਹੈਗੇ ਆ ਤੇ ਉਹਦਾ ਆਲਾਰਮ ਵੱਜਣ ਕਰਕੇ ਇਹਦੇ ਇੱਕ ਜਾਉ ਦੇ ਗਵਾਂਢੀ ਵੱਲ ਗੋਣ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਥਿਆਲ ਲੈ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਉਥੇ ਮੌਕੇ ਤੇ ਪੁੱਜਿਆ ਜਿੱਥੇ ਇਹ ਦੋਰਚੋਰ ਉਹ ਦੀ ਦੁਕਾਨ ਥੋੜ ਰੇ ਸੀਗੇ ਤੋਂ ਦੋਨਾਂ ਮੁੰਡਿਆਂ ਨੇ ਉਤਰ ਕੇ ਭੱਜ ਕੇ ਜਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਤੇ ਇਹ ਉਹ ਜਿਹੜਾ ਬੰਦਾ ਇਹਨਾਂ ਬਹਿਸ ਕਰਨਾ ਪਿਆ ਹੈਗਾ ਇੱਕ ਪੱਜ ਗਿਆ ਵਿੱਚੋਂ ਹੈਗਾ ਤੇ ਉਹਦੇ ਵਿੱਚ ਇਹਨਾਂ ਦੇ ਆਪ ਦੇ ਬਹਿਸ ਹੋਈ ਵਿੱਚੋਂ ਦੇ ਮਾਲਕ ਦੀ ਲਿਸੈਂਸੀ ਰਾਈ ਫਨਾ ਗਈ ਆ ਜਿਹਦੇ ਵਿੱਚ ਫਾਇਰ ਹੋ ਫਾਇਰ ਹੋ ਗਿਆ ਉਹਦੀ ਡੈਥ ਹੋ ਗਈ ਹੈਗੀ ਆ ਇਹ ਵੀ ਬੰਦੇ ਦੀ ਬਿਜ਼ਨਸਾਈਡਰ ਜੋ ਚੋਰ ਹੈਗਾ ਇਹਦੀ ਮੌਤ ਹੋਈ ਆ ਤੇ ਪੀਸ ਫਿਲਹਾਲ ਜਾਰੀ ਹੈਗੀ ਆ ਜੋ ਉਸਦੀ ਤਾਂ ਹੋ ਗਈ ਉਹਦੇ ਸਾਹਮਣੇ ਜਾਂਦੇ ਜੋ ਥੈਂਕ ਯੂ